ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਦੋਨੋਂ ਕੈਂਪੇਨਸ ਨੇ ਜੁਧ ਨਸ਼ਾ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਆ ਕਿ ਆਪਰੇਸ਼ਨ ਪਰਹਾਰ 2 ਦਾ ਸੈਕੰਡ ਡੇ ਹੈ ਤੇ ਇਹਦੇ ਚ ਪੰਜ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ ਜਿਹੜੇ ਕ੍ਰਾਸ ਬਾਰਡਰ ਨਾਰਕੋ ਆਰਮਜ਼ ਮੋਡਿਊਲ ਸਾਰੇ ਚਲਾ ਰਹੇ ਸੀਗੇ ਜੋ ਡਰੋਨ ਦੇ ਮਾਧਿਅਮ ਨਾਲ ਉਸ਼ਨ ਕੀਤਾ ਜਾ ਰਿਹਾ ਸੀ ਇੰਡੀਅਨ ਟੈਰੀਟਰੀ ਚ ਪਾਕਿਸਤਾਨ ਸਾਈਡ ਤੋਂ ਇਹਦੇ ਚ ਮੇਨ ਸਮਗਲ ਜਿਹੜਾ ਫਰਿਆ ਗਿਆ ਹੋਇਗਾ ਸਤਨਾਮ ਇਲੀਅਸ ਬਿੰਦੀ ਇੱਕ ੱਕੜ ਪਿੰਡ ਹੈਗਾ ਲੋਪੋਕੇ ਪੁਲਿਸ ਸਟੇਸ਼ਨ ਅੰਮ੍ਰਿਤਸਰ ਰੂਲ ਦਾ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਇਹ ਬੰਦਾ ਮੇਨ ਕੈਂਪਿੰਗ ਸਾਹਮਣੇ ਆਇਆ ਔਰ ਮੇਜਰ ਰਿਕਵਰੀ ਹੋਈ ਹੈ 1/2 ਕਿਜੀ ਤੋਂ ਵੀ ਉੱਪਰ 500 23 ਗ੍ਰਾਮ ਮੈਟਾਫੈਟਾਮਾਈਨ ਆਈਸ ਤੇ ਦੋ ਸਫਿਸਟੀਕੇਟਿਡ ਪਿਸਟਲਸ ਜਿਹੜੇ 9mm ਗਲੌਕ ਇਹ ਫੜੇ ਗਏ ਆ ਔਰ ਇਹਦੀ ਜਿਹੜੀ ਬੇਸਿਕ ਪਿਛੋਕੜ ਹੈ ਸਤਨਾਮ ਪਿੰਡ ਦੀ ਬਿੰਦੀ ਦੀ ਉੱਤੇ ਗੱਲ ਆਈ ਹੈ ਕਿ ਢਿੱਲੋ ਨਾਮ ਦਾ ਇੱਕ ਆਇਡੈਂਟੀਟੀ ਹੈਗੀ ਆ ਆਸਟ੍ਰੇਲੀਆ ਬੇਸਡ ਜਿਹੜਾ ਕਿ ਸਿਗਨਲ ਐਪ ਦੇ ਉੱਤੇ ਇਹਨਾਂ ਨੂੰ ਜਿਹੜੀ ਡਾਇਰੈਕਸ਼ਨ ਦਿੰਦਾ ਸੀ ਔਰ ਡਿਲੀਵਰੀਆਂ ਦਵਾਉਂਦਾ ਸੀ ਬਾਰਡਰ ਤੋਂ ਡਰਾਪਿੰਗ ਕਰਾਉਂਦਾ ਸੀ ਡਰੋਨ ਰਾਹੀਂ ਔਰ ਉਸ ਤੋਂ ਬਾਅਦ ਕਟ ਆਊਟ ਰੱਖ ਕੇ ਸਪੈਸ਼ਲ ਜਗਾ ਦਾ ਵੇਰਵਾ ਦੇ ਕੇ ਕੱਪੜਿਆਂ ਦਾ ਵੇਰਵਾ ਦੇ ਕੇ ਚਿਹਰੇ ਦਾ ਵੇਰਵਾ ਦੇ ਕੇ ਤਾਂ ਕਿ ਬੰਦੇ ਇੱਕ ਦੂਜੇ ਨੂੰ ਜਾਣਨ ਨਾ ਸਿਰਫ ਡਿਲੀਵਰੀਜ਼ ਕਰਾਉਂਦਾ ਸੀ ਔਰ ਇਹ ਚ ਮੇਨ ਜਿਹੜੀ ਗੱਲ ਹੈ ਸਾਹਮਣੇ ਆਈ ਹੈ ਕਿ ਯੰਗਸਟਰ ਬਹੁਤ ਸਾਰੇ ਇਸ ਬੰਦੇ ਨੇ ਆਪਣੇ ਨਾਲ ਜੋੜੇ ਸਤਨਾਮ ਨੇ ਜਿਵੇਂ ਆਪਾਂ ਦੇਖੀਏ ਕਿ ਤਿੰਨ ਬੱਚੇ ਜਿਹੜੇ 18-18 ਸਾਲ ਦੇ ਦੋ ਤੇ ਇੱਕ 20 ਸਾਲ ਦਾ ਹੈ ਇਹ ਖਜ਼ਾਨਾ ਗੇਟ ਦੇ ਦੋ ਲੜਕੇ ਆ ਚਿਰਾਗ ਰਿਸ਼ਭ ਔਰ ਇੱਕ ਸਟੂਡੈਂਟ ਵੀ ਹੈ ਇੱਕ ਟਾਬੇ ਤੇ ਕੰਮ ਕਰਦਾ ਹੈ ਇੱਕ ਈ ਰਿਕਸ਼ਾ ਡਰਾਈਵਰ ਆ ਰਮਨ ਚਬਾਲ ਰੋਡ ਦਾ ਔਰ ਦੀਪ ਸਿੰਘ ਕਲੋਨੀ ਦਾ ਵੈਬ ਆਫ ਹੈਗਾ ਇਹ ਵੀ 18 ਸਾਲ ਦਾ ਹੈਗਾ ਸੋ ਇਹ ਸਾਰੇ ਯੰਗਸਰਸ ਨੂੰ ਇਸ ਲੁਭਾਇਆ ਇਸ ਬੰਦੇ ਨੇ ਇਸ ਨਾਮ ਨੇ ਜਿਹੜਾ ਆਸਟ੍ਰੇਲੀਆ ਬੇਸਡ ਹੈਂਡਲਰ ਹੈ ਪਾਕਿਸਤਾਨ ਚ ਉਹਨਾਂ ਨੇ ਕਨੈਕਸ਼ਨ ਜੋੜ ਕੇ ਇਹਨਾਂ ਨੂੰ ਭੋਲੇ ਭਾਲੇ ਨੌਜਵਾਨਾਂ ਨੂੰ ਇਸ ਕੰਮ ਚ ਪਾਇਆ ਔਰ ਇਹ ਸਾਰਾ ਇਹਦਾ ਆਪਰੇਸ਼ਨ ਹੈ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਏਡੀਸੀਪੀ 1 ਵਿਸ਼ਾਲਜੀਤ ਏਸੀਪੀ ਸੈਂਟਰਲ ਜਸਪਾਲ ਤੇ ਐਸਐਚਓ ਗੇਟ ਕੀਮਾ ਇਨਸਪੈਕਟਰ ਮਨਜੀਤ ਤੇ ਉਹਨਾਂ ਦੀ ਟੀਮ ਵੱਲੋਂ ਅੰਜਾਮ ਦਿੱਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਗੇਟਕੁੰਮਾ ਪੁਲਿਸ ਸਟੇਸ਼ਨ ਦੇ ਐਸਐਚਓ ਤੇ ਉਹਦੀ ਟੀਮ ਨੂੰ ਇਹ ਮੁਬਾਰਕਬਾਦ ਦਿੰਦਾ ਕਿ ਬਹੁਤ ਵੱਡਾ ਨੈਟਵਰਕ ਜਿਹੜਾ ਬਸ ਕੀਤਾ ਹੈ ਔਰ ਡਿਸਮੈਂਟਲ ਕੀਤਾ ਹੈ ਬਹੁਤ ਸਾਰੀਆਂ ਅੱਗੇ ਗ੍ਰਿਫਤਾਰੀਆਂ ਹੋਰ ਹੋਣੀਆਂ ਹੈ ਪਰ ਇਹਦੇ ਵਿੱਚ ਬਹੁਤ ਸਾਰੇ ਜੂਵਿਨਾਈਲ ਸਾਹਮਣੇ ਆਏ ਆ ਤੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਐਜ਼ ਅ ਰਿਫਾਰਮ ਕਿ ਉਹਨਾਂ ਨੂੰ ਇੱਕ ਚਾਂਸ ਦਈਏ ਉਹਨਾਂ ਦੇ ਘਰਦਿਆਂ ਨੂੰ ਬੁਲਾ ਕੇ ਸਾਰੀ ਗੱਲ ਦੱਸੀ ਜਾਵੇ ਸੋ ਥੈਟ ਉਹ ਅੱਗੇ ਤੋਂ ਉਹਨਾਂ ਦੇ ਉੱਤੇ ਕੰਟਰੋਲ ਕਰਨ ਔਰ ਉਹਨਾਂ ਨੂੰ ਜਿਆਦਾ ਉਹਨਾਂ ਦੀ ਐਕਟੀਵਿਟੀਜ਼ ਨੂੰ ਮਾਨੀਟਰ ਕਰਨ ਔਰ ਇਸ ਤੋਂ ਇਲਾਵਾ ਜਿਹੜਾ ਹੋਰ ਵੀ ਇਹ ਆਪਰੇਸ਼ਨ ਅੱਗੇ ਚੱਲ ਰਿਹਾ ਹੈ ਔਰ ਬਹੁਤ ਸਾਰੇ ਕਨੈਕਸ਼ਨ ਜਿਹੜੇ ਅਸੀਂ ਬਾਹਰ ਦੇ ਜਿਹੜਾ ਹੰਡਲਰ ਹੈ ਉਹਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਸਿਮਿਲਰਲੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹਵਾਲਾ ਲਿੰਕਸ ਉਹ ਸਾਰੀਆਂ ਚੀਜ਼ਾਂ ਬਹੁਤ ਇੰਪੋਰਟੈਂਟ ਨੇ ਬਟ ਮੈਂ ਫੇਰ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਯੰਗਸਟਰਸ ਨੂੰ ਮੇਰੀ ਫੇਰ ਇੱਕ ਐਡਵਾਈਸ ਹੈ ਸਲਾਹ ਹੈ ਨਸੀਹਤ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਛੋਟੇ ਲਾਲਚਾਂ ਪਿੱਛੇ ਆਪਾਂ ਫਸ ਜਾਂਦੇ ਆਂ ਮੁੜ ਕੇ ਦਲਦਲ ਵੰੋਂ ਖੁਬ ਜਾਂਦੇ ਆਂ ਜੇਲਾਂ ਚ ਆਪਾਂ ਆਪਣੀ ਜ਼ਿੰਦਗੀ ਬਸਰ ਕਰਨੀ ਪੈਂਦੀ ਆਪਾਂ ਨੂੰ ਤੇ ਬਾਹਰ ਬੈਠੇ ਲੋਕਾਂ ਦਾ ਕੁਝ ਨਹੀਂ ਜਾਂਦਾ ਉਹ ਤਾਂ ਚਾਰ ਪੈਸਿਆਂ ਵਾਸਤੇ ਤੁਹਾਨੂੰ ਯੂਜ਼ ਕਰਕੇ ਥਰੋ ਕਰਦੇ ਆਂ